ਗੱਲਬਾਤ ਕਰਦੇ ਹਾਂ ਆਪਾਂ ਇੱਕ ਸਵਰਾਜ ਟਰੈਕਟਰ ਦੇ ਗੇਅਰ ਤੇ, ਜਿਹਦੇ ਵਿੱਚ ਕੁਝ ਗਰਾਰੀਆਂ ਦੀ ਹੇਰਫੇਰ ਕੀਤੀ ਹੋਈ ਆ। ਜੇ ਕਿਸੇ ਭਰਾ ਨੂੰ ਬੈਕ ਗੇਅਰ ਦਾ ਤੋਰਾ ਵਧਾਉਣ ਦੀ ਲੋੜ ਪਵੇ ਸਵਰਾਜ ਟਰੈਕਟਰ ਦੇ ਵਿੱਚ, ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਚੌਵੀ ਬਾਰਾਂ ਤੇ ਬਾਰਾਂ ਬੱਤੀ, ਬਾਕੀ ਤੁਸੀਂ ਨੋਟ ਕਰ ਲੈਣਾ ਆਪਣੇ ਦੰਦੇ। ਕਿਹੜਾ ਪਿੰਡ ਆ ਬਾਜੀ ਤੁਹਾਡਾ?
ਦੌੜੀ ਖਾਨਾ ਜੀ।
ਦੌੜੀ ਖਾਨਾ। ਕਿਹੜਾ ਮਾਡਲ ਆ ਟਰੈਕਟਰ ਆਪਣਾ ਇਹ?
ਗਿਆਰਾਂ ਜੀ।
ਮਿੱਤਰੋ ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਆਓ ਵੀ ਮਿੱਤਰੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਇੱਕ ਸਵਰਾਜ ਟਰੈਕਟਰ ਦੇ ਗੇਅਰ ਤੇ, ਜਿਹਦੇ ਵਿੱਚ ਕੁਝ ਗਰਾਰੀਆਂ ਦੀ ਹੇਰਫੇਰ ਕੀਤੀ ਹੋਈ ਆ। ਕਹਿਣ ਦਾ ਮਤਲਬ ਜਿੱਥੇ ਤੁਹਾਡਾ ਪਹਿਲਾ ਗੇਅਰ ਪੈਂਦਾ ਉੱਥੇ ਇਸ ਟਰੈਕਟਰ ਦਾ ਦੂਜਾ ਗੇਅਰ ਪੈਂਦਾ, ਤੇ ਜਿੱਥੇ ਦੂਜਾ ਗੇਅਰ ਪੈਂਦਾ ਉੱਥੇ ਪਹਿਲਾ ਗੇਅਰ ਪੈਂਦਾਗਾ। ਇਸ ਗੇਅਰ ਨੂੰ ਬਣਾਉਣ ਦਾ ਕਾਰਨ ਸਾਰਾ ਇਸ ਵੀਡੀਓ ਦੇ ਵਿੱਚ ਦੱਸਾਂਗੇ, ਤੇ ਸਾਰੇ ਸੱਜਣ ਬਣੇ ਰਹੋ ਵੀਡੀਓ ਦੇ ਨਾਲ। ਤੇ ਜਿਹੜੇ ਭਰਾ ਨਵੇਂ ਜੁੜ ਰਹੇ ਨੇ ਵੀਡੀਓ ਦੇ ਵਿੱਚ, ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਬਾਕੀ ਵੀਡੀਓ ਨੂੰ ਤੁਸੀਂ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਤੇ ਸੋ ਮਿੱਤਰੋ ਜੁੜੇ ਰਹੋ ਵੀਡੀਓ ਦੇ ਨਾਲ। ਹਾਂ ਵੀ ਸੱਜਣੋ, ਬਾਕੀ ਜੋ ਆਪਣੇ ਕੋਲੇ ਇਹ ਸਵਰਾਜ ਟਰੈਕਟਰ ਦਾ ਇੱਕ ਗੇਅਰ ਬਾਕਸ ਖੁੱਲਿਆਗਾ, ਤੁਹਾਨੂੰ ਜੇ ਕਿਸੇ ਭਰਾ ਨੂੰ ਬੈਕ ਗੇਅਰ ਦਾ ਤੋਰਾ ਵਧਾਉਣ ਦੀ ਲੋੜ ਪਵੇ ਸਵਰਾਜ ਟਰੈਕਟਰ ਦੇ ਵਿੱਚ, ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਤਾਂ ਆਪਾਂ ਇਸ ਟਰੈਕਟਰ ਦੇ ਵਿੱਚ ਆਪਾਂ ਨੂੰ ਇੱਕ ਗਰਾਰੀ ਟੁੱਟ ਗਈ ਸੀ, ਜਿਹਦੇ ਕਾਰਨ ਕਰਕੇ ਆਪਾਂ ਨੂੰ ਇਸ ਟਰੈਕਟਰ ਦਾ ਗੇਅਰ ਖੋਲ੍ਹਣਾ ਪਿਆ, ਕਿਉਂਕਿ ਇਹ ਟਰੈਕਟਰ ਦੋ ਹਜ਼ਾਰ ਦੋ ਮਾਡਲ ਆ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਇਹਦੀ, ਕਿਉਂਕਿ ਇਹਦੀ ਗਰਾਰੀ ਤੇ ਬੈਰਿੰਗ ਟੁੱਟਣ ਕਾਰਨ ਕਰਕੇ ਆਪਾਂ ਨੂੰ ਇਸ ਟਰੈਕਟਰ ਦਾ ਗੇਅਰ ਖੋਲ੍ਹਣਾ ਪਿਆ। ਬਾਕੀ ਇਹ ਟਰੈਕਟਰ ਕੰਬਾਈਨ ਦੇ ਉੱਪਰ ਚੱਲਦਾ ਸੀਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕੰਬਾਈਨ ਦੇ ਉੱਪਰ ਤੋਰਾ ਬੈਕ ਦੀ ਬਹੁਤ ਜ਼ਿਆਦਾ ਲੋਡ ਹੁੰਦੀ ਹੈਗੀ। ਕਹਿਣ ਦਾ ਮਤਲਬ ਯਾਰ ਲੋ ਦੇ ਵਿੱਚ ਤੁਹਾਨੂੰ ਪਤਾ ਬੈਕ ਬਹੁਤ ਤੋਰਾ ਘੱਟ ਹੁੰਦਾ ਸਵਰਾਜ ਟਰੈਕਟਰ ਦਾ, ਇਹ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਕਿਸਾਨ ਭਰਾਵਾਂ ਨੂੰ ਜੋ ਆਪਣੇ ਜੁੜੇ ਨੇ ਨਾਲ। ਬਾਕੀ ਕਈਆਂ ਦੀ ਕਾਲ ਵੀ ਆਉਂਦੀ ਸੀ ਆਪਾਂ ਨੂੰ ਵੀ ਇਹਦਾ ਬੈਕ ਤੋਰੇ ਦਾ ਹੱਲ ਦੱਸੋ ਵੀ ਕੋਈ ਕਿਵੇਂ ਹੋਊਗਾ, ਤੇ ਬਾਕੀ ਤੁਹਾਨੂੰ ਅੱਜ ਮੈਂ ਦਿਖਾਊਂਗਾ ਕਿਵੇਂ ਇਹਦਾ ਬੈਕ ਗੇਅਰ ਦਾ ਤੋਰਾ ਆਪਾਂ ਵਧਾ ਸਕਦੇ ਹਾਂ ਇਸ ਟਰੈਕਟਰ ਦਾ। ਬਾਕੀ ਇਧਰ ਆਪਣਾ Sonalika ਟਰੈਕਟਰ ਆ ਜੋ, ਇਸ ਟਰੈਕਟਰ ਦੇ ਵਿੱਚ ਆਪਾਂ ਬ੍ਰੇਕਾਂ ਵਗੈਰਾ ਦੀ ਜੌਬ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਕੰਪਨੀ ਦੀ ਕਿੱਟ ਯੂਜ਼ ਕੀਤੀ ਹੈ ਬ੍ਰੇਕਾਂ ਦੀ। ਤੇ ਇਧਰ ਇੱਕ ਬਾਈ ਜੀ ਆਈ ਸੀ ਆਪਣੇ ਕੋਲੇ ਅਰਜਨ ਦੀ ਮੋਡੀਫਿਕੇਸ਼ਨ ਕਰਾਉਣ ਲਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਬਾਈ ਜੀ ਤੁਹਾਡਾ?
ਆਪਣਾ ਮੱਲੀਆਂ ਵਾਲਾ।
ਅੱਛਾ ਮੱਲੀ ਵਾਲਾ। ਤੇ ਇਹ ਜ਼ਿਲ੍ਹਾ ਕਿਹੜਾ ਪੈਂਦਾ?
ਮੋਗੇ ਜੀ।
ਅੱਛਾ ਮੋਗੇ ਦੇ ਵਿੱਚ। ਤੇ ਬਾਕੀ ਅਰਜਨ ਆਪਾਂ ਰਾਤ ਚਲਾ ਕੇ ਦੇਖਿਆ, ਕਿਵੇਂ ਲੱਗਿਆ ਬਾਈ ਤੁਹਾਨੂੰ ਅੱਗੇ ਨਾਲੋਂ?
ਠੀਕ ਹੈ, ਵਧੀਆ, ਬਹੁਤ ਫਰਕ ਪੈ ਗਿਆ।
ਅੱਛਾ ਬਹੁਤ ਫਰਕ ਪੈ ਗਿਆ, ਠੀਕ ਆ। ਚਲੋ ਬਾਈ ਜੀ ਧੰਨਵਾਦ ਤੁਹਾਡਾ ਤੇ ਜੀ ਆਇਆਂ ਨੂੰ। ਤੇ ਚਲੋ ਮਿੱਤਰੋ ਇਹਦੇ ਵਿੱਚ ਤੁਹਾਨੂੰ ਮੈਂ ਦੱਸ ਦਾਂਗਾ, ਆ ਜਿਵੇਂ ਆ ਬੈਕ ਗੇਅਰ ਆ, ਆ ਦੇਖੋ ਤੁਹਾਨੂੰ ਮੈਂ ਫਲੈਸ਼ ਇਹਦੇ ਆਪਾਂ ਦੰਦੇ ਗਿਣੇ ਸੀਗੇ ਜਿਹੜੇ ਇਹਦੇ ਵਿੱਚ ਡਮਰੂ ਯੂਜ਼ ਕੀਤਾਗਾ ਚੌਵੀ ਬਾਰਾਂ ਦਾ ਆ, ਤੁਸੀਂ ਨੋਟ ਕਰ ਲਓ, ਚੌਵੀ ਬਾਰਾਂ ਦਾ ਡਮਰੂ ਕੀਤਾ। ਤੇ ਜਿੱਥੇ ਦੂਜੇ ਗੇਅਰ ਦੀ ਗਰਾਰੀ ਆਪਣੀ ਆਹ ਜਗ੍ਹਾ ਤੇ ਹੁੰਦੀ ਆ, ਇੱਥੇ ਇਹਨਾਂ ਨੇ ਪਹਿਲੇ ਗੇਅਰ ਦੀ ਗਰਾਰੀ ਪਾ ਰੱਖੀ ਤੇ ਇੱਥੇ ਦੂਜੇ ਗੇਅਰ ਦੀ ਗਰਾਰੀ ਫਿੱਟ ਹੋਊਗੀ। ਤੇ ਇਹਦੇ ਨਾਲ ਆਪਣੀ ਬੱਤੀ ਬਾਰਾਂ ਦਾ ਸੈੱਟ ਚੱਲੂਗਾ ਨਾਲ, ਜੇ ਕਿਸੇ ਭਰਾ ਨੇ ਬੈਕ ਗੇਅਰ ਦਾ ਤੋਰਾ ਵਧਾਉਣਾ ਹੋਵੇ ਸਵਰਾਜ ਟਰੈਕਟਰ ਦਾ। ਆ ਤੁਸੀਂ ਦੇਖ ਲਓ, ਦੁਬਾਰਾ ਫੇਰ ਨਿਗਾਹ ਮਰਾਦਾ। ਇਦਾਂ ਫਿਟਿੰਗ ਆ ਗੇਅਰ ਦੀ। ਆਹ ਤਾਂ ਤੁਹਾਡੀ ਉਦਾਂ ਹੀ ਗਰਾਰੀ ਆ ਗਈ, ਆ ਸਪੇਸਰ ਆ ਗਿਆ, ਆਪਣਾ ਤੀਜਾ ਗੇਅਰ ਆ ਗਿਆ ਤੇ ਆਹ ਪਹਿਲਾ ਗੇਅਰ ਆ ਗਿਆ ਤੇ ਇੱਧਰ ਦੂਜਾ ਗੇਅਰ ਕਰਤਾ। ਅੱਗੇ ਨੇੜੇ ਕਰਕੇ ਦਿਖਾ ਦਿੰਨਾ ਤੁਹਾਨੂੰ ਫੇਰ। ਚੌਵੀ ਬਾਰਾਂ ਦਾ ਡਮਰੂ ਯੂਜ਼ ਕੀਤਾਗਾ। ਇਹਦੇ ਨਾਲ ਜਿਹੜੀ ਗਰਾਰੀ ਕੀਤੀ ਆ, ਆ ਆਪਣੀ ਦੂਜੇ ਗੇਅਰ ਵਾਲੀ ਆਮ ਟਰੈਕਟਰ ਦੀ ਹੁੰਦੀ ਆ। ਤੇ ਇੱਧਰ ਪਹਿਲਾ ਗੇਅਰ ਆ ਗਿਆ ਆਪਣਾ ਤੇ ਇੱਧਰ ਤੀਜਾ ਗੇਅਰ ਤੇ ਉੱਧਰ ਮੈਸ਼ ਗੇਅਰ ਆ ਗਿਆ ਆਪਣਾ। ਬਾਕੀ ਤੁਹਾਨੂੰ ਥੱਲੇ ਵਾਲੀ ਗਰਾਰੀ ਦੇ ਵੀ ਦੰਦੇ ਗਿਣ ਕੇ ਦੱਸ ਦਿੰਨੇ ਆਪਾਂ, ਕਿਉਂਕਿ ਅੰਦਰਲੇ ਦੰਦੇ ਤਾਂ ਸਤਾਰਾਂ ਹੀ ਹੁੰਦੇ ਨੇ, ਤੇ ਬਾਕੀ ਤੁਹਾਨੂੰ ਦੁਬਾਰਾ ਦੱਸ ਦੇਣਾ ਗਿਣ ਕੇ। ਤੇ ਜਿਹੜਾ ਤਾਂ ਵਾਲਾ ਯੂਜ਼ ਕੀਤਾਗਾ, ਇਹ ਬੱਤੀ ਬਾਰਾਂ ਦਾ ਗੇਅਰ ਯੂਜ਼ ਕੀਤਾ, ਜਿਹਦੇ ਨਾਲ ਤੁਹਾਡੇ ਬੈਕ ਗੇਅਰ ਦਾ ਤੋਰਾ ਸਵਰਾਜ ਟਰੈਕਟਰ ਦਾ ਵੱਧ ਜਾਊਗਾ ਕੰਬਾਈਨ ਦੇ ਉੱਪਰ ਜਿਹੜੇ ਵੀਰਾਂ ਦੇ ਟਰੈਕਟਰ ਚੱਲਦੇ ਨੇ। ਬਾਕੀ ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ। ਬਾਕੀ ਤੁਹਾਨੂੰ ਇਸ ਟਰੈਕਟਰ ਦਾ ਤੋਰਾ ਵਗੈਰਾ ਵੀ ਚੈੱਕ ਕਰਾਉਂਗਾ ਚਲਾ ਕੇ, ਵੀ ਕਿੰਨਾ ਕੁ ਇਸ ਟਰੈਕਟਰ ਦੇ ਵਿੱਚ ਬੈਕ ਗੇਅਰ ਦਾ ਫਰਕ ਆ ਦੂਜੇ ਟਰੈਕਟਰਾਂ ਨਾਲੋਂ, ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਬਾਕੀ ਸੱਜਣੋ, ਆਪਾਂ ਥੱਲੇ ਗਰਾਰੀ ਦੇ ਵੀ ਦੰਦੇ ਗਿਣ ਲਏ ਸੀਗੇ। ਇਹਦੇ ਆਪਣੇ ਆ ਗਏ ਉਨੱਤੀ ਸਤਾਰਾਂ, ਚੌਵੀ ਬਾਰਾਂ ਤੇ ਬੱਤੀ ਬੱਤੀ ਬਾਰਾਂ। ਠੀਕ ਹੈ, ਦੁਬਾਰਾ ਤੁਹਾਨੂੰ ਫੇਰ ਦੱਸ ਦੇਣਾ, ਸਤਾਰਾਂ ਉਨੱਤੀ, ਚੌਵੀ ਬਾਰਾਂ ਦਾ ਡਮਰੂ ਆ ਗਿਆ ਤੇ ਇਧਰ ਬਾਰਾਂ ਬੱਤੀ ਦਾ ਉੱਪਰਲਾ ਗੇਅਰ ਆ ਗਿਆ। ਜੇ ਕਿਸੇ ਭਰਾ ਨੇ ਆਪਣੇ ਬੈਕ ਗੇਅਰ ਦੇ ਚੱਕਰ ਵਧਾਉਣੇ ਹੋਣ ਬੈਕ ਦੇ ਵਿੱਚ, ਜਿਨ੍ਹਾਂ ਦੇ ਟਰੈਕਟਰ ਕੰਬਾਈਨਾਂ ਦੇ ਉੱਪਰ ਚੱਲਦੇ ਨੇ। ਬਾਕੀ ਜਿੱਥੇ ਤੁਹਾਡਾ ਬੈਕ ਗੇਅਰ, ਸੌਰੀ, ਦੂਜਾ ਗੇਅਰ ਆਉਂਦਾਗਾ, ਉੱਥੇ ਤੁਹਾਡਾ ਪਹਿਲਾ ਗੇਅਰ ਫਿੱਟ ਹੋ ਜਾਊਗਾ। ਤੇ ਚਲੋ ਮਿੱਤਰੋ, ਇਸ ਤੋਂ ਬਾਅਦ ਕਰਦੇ ਆਪਾਂ ਪ੍ਰੋਪਰ ਫਿਟਿੰਗ ਗੇਅਰ ਦੀ, ਤੇ ਬਾਕੀ ਤੁਹਾਨੂੰ ਤੋਰਾ ਵਗੈਰਾ ਚਲਾ ਕੇ ਚੈੱਕ ਕਰਵਾਵਾਂਗੇ। ਲਓ ਸੱਜਣੋ, ਜੋ ਆਪਣਾ ਗੇਅਰ ਬਾਕਸ ਹੋ ਗਿਆ ਫਿੱਟ, ਤੇ ਸੋ ਆਪਾਂ ਇਸ ਤੋਂ ਬਾਅਦ ਗੇਅਰ ਟਾਪਾ ਰੱਖਦੇ ਆਂ ਦਾ, ਤੇ ਬਾਕੀ ਗਰਾਰੀਆਂ ਵਗੈਰਾ ਹੋ ਗਈਆਂ ਫਿੱਟ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਨਾਲ ਇੰਜਨ ਦੇ ਨਾਲ ਅਟੈਚ ਗੇਅਰ। ਤੇ ਬਾਕੀ ਇੱਕ ਆਪਣੇ ਕੋਲ ਫਾਰਮ ਸੱਠ ਆਇਆ ਸੀਗਾ, ਸੋ ਆਪਾਂ ਇਹਦੇ ਵਿੱਚ ਪੰਪ ਦੀ ਮੋਡੀਫਿਕੇਸ਼ਨ ਕੀਤੀ ਆ। ਜੋ ਇਹ ਫਾਰਮ ਸੱਠ ਆਇਆ ਸੀ ਆਪਣੇ ਕੋਲੇ ਦੌੜੀ ਖਾਨੇ ਤੋਂ, ਸੋ ਇਸ ਟਰੈਕਟਰ ਦੇ ਵਿੱਚ ਆਪਾਂ ਪੰਪ ਦੀ ਮੋਡੀਫਿਕੇਸ਼ਨ ਕੀਤੀ ਆ, ਤੇ ਸੋ ਇਹ ਵਰਕ ਵੀ ਆਪਣਾ ਡਨ ਹੋ ਚੁੱਕਿਆ। ਤੇ ਬਾਕੀ ਇੱਧਰ ਤੁਹਾਨੂੰ ਦਿਖਾ ਦਈਏ ਜੋ ਪੇਂਟ ਦਾ ਵਰਕ ਆਪਣਾ ਫੌਜੀ ਭਰਾ ਵਾਲੇ ਟਰੈਕਟਰ ਦਾ ਚੱਲ ਰਿਹਾ ਹੈਗਾ, ਤੁਹਾਨੂੰ ਉਹ ਤੇ ਵੀ ਨਿਗਾਹ ਮਰਾ ਦਈਏ, ਕਿਉਂਕਿ ਅੱਜ ਇਸ ਟਰੈਕਟਰ ਦੇ ਉੱਪਰ ਅਸਤਰ ਦਾ ਕੋਟ ਲੱਗਿਆ ਹੈਗਾ ਆਪਣਾ। ਤੇ ਇੱਧਰ ਅਸਤਰ ਦਾ ਕੋਟ ਲੱਗੀ ਜਾਂਦਾ ਤੇ ਬੋਬੀ ਲਾਈ ਜਾਂਦਾ ਇੱਧਰ ਅਸਤਰ ਦਾ ਕੋਟ। ਹੋਰ ਬੋਬੀ,
ਹਾਂਜੀ, ਸਤਿ ਸ਼੍ਰੀ ਅਕਾਲ।
ਲਾ ਦੇ ਲਾ ਦੇ ਅਸਤਰ ਦਾ ਕੋਟ ਆਪਣਾ।
ਕਿਉਂਕਿ ਟੂਕੇ ਦਾ ਅਸਤਰਾ ਇਹ ਆਪਾਂ ਨੂੰ ਫਸਟ, ਜਿੱਦਾਂ ਆਪਾਂ ਜੰਗਾਲ ਨੂੰ ਨੱਪਣ ਲਈ ਕਹਿ ਦਈਏ, ਉਵੇਂ ਆਪਾਂ ਨੂੰ ਸਭ ਤੋਂ ਪਹਿਲਾਂ ਮਾਰਨਾ ਪੈਂਦਾ। ਕਈ ਭਰਾ ਸੱਜਣ ਵੀਰ ਆਪਣਾ ਲਾਲ ਪ੍ਰਾਈਮਰ ਵੀ ਯੂਜ਼ ਕਰਦੇ ਆ। ਦੇਖੋ, ਲਾਲ ਪ੍ਰਾਈਮਰ ਵੀ ਨਹੀਂ ਮਾੜਾ, ਪਰ ਲੇਕਿਨ ਅੱਡੋ ਅੱਡ ਮਨ ਦੀ ਸੋਚ ਹੁੰਦੀ ਹੈ ਬੰਦੇ ਦੀ ਕੰਮ ਕਰਦੇ। ਤੇ ਸੋ ਆਪਾਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਵਧੀਆ ਢੰਗ ਦੇ ਨਾਲ। ਤੇ ਸੋ ਮਿੱਤਰੋ, ਆਪਣਾ ਅਸਤਰ ਵੱਜ ਚੁੱਕਿਆ ਤੇ ਸੋ ਇਸ ਤੋਂ ਬਾਅਦ ਅੱਜ ਆਪਾਂ ਦਾ first coat base base coat ਲਾਵਾਂਗੇ ਇਹਦੇ ਉੱਤੇ। ਪੇਂਟ ਇਹਦਾ ਕੱਲ ਨੂੰ ਵੱਜੂਗਾ। ਤੇ ਚਲੋ ਬਾਕੀ ਕਰਦੇ ਆਪਾਂ ਸਵਰਾਜ ਫਿੱਟ। ਸੱਠ ਬਾਈ ਜੀ ਦਾ ਟਰੈਕਟਰ ਸੀ। ਬਾਈ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਦੌੜੀ ਖਾਨਾ ਜੀ।
ਦੌੜੀ ਖਾਨਾ। ਕਿਹੜਾ ਮਾਡਲ ਦਾ ਟਰੈਕਟਰ ਆਪਣਾ ਹੈ?
ਗਿਆਰਾਂ ਜੀ।
ਅੱਛਾ, ਕਿਹੜੇ ਕਿਹੜੇ ਇੰਪਲੀਮੈਂਟ ਤੇ ਚੱਲਦਾ ਏ?
ਇਹ ਬਾਹੀ ਬੂਹੀ ਤੇ ਚੱਲਦਾ ਜੀ।
ਅੱਛਾ, ਵਾਹੀ ਤੇ ਚੱਲਦਾ ਗਾ। ਤੇ ਚਲੋ ਅੱਜ ਪੰਪ ਕਰਕੇ ਦਿੱਤਾ ਮੋਡੀਫਾਈ। ਤੇ ਚਲੋ ਬਾਈ ਜੀ, ਬਾਕੀ ਚਲਾ ਕੇ ਸਾਨੂੰ ਵੀਡੀਓ ਪਾਈ ਜ਼ਰੂਰ।
ਠੀਕ ਹੈ ਜੀ।
ਠੀਕ ਹੈ ਜੀ, ਤੇ ਚਲੋ ਧੰਨਵਾਦ। ਤੇ ਚਲੋ ਮਿੱਤਰੋ, ਬਾਕੀ ਆਪਣਾ ਵਲੌਗ ਨਾਲ ਜੁੜੇ ਰਹੋ, ਬਾਕੀ ਤੁਹਾਨੂੰ ਸਾਰਾ ਸਵਰਾਜ ਦਾ ਤੋਰਾ ਵਗੈਰਾ ਚੈੱਕ ਕਰਾਵਾਂਗੇ ਇਸ ਵੀਡੀਓ ਦੇ ਵਿੱਚ। ਲਓ ਸੱਜਣੋ, ਜੋ ਆਪਣਾ ਸਵਰਾਜ ਟਰੈਕਟਰ ਦਾ ਗੇਅਰ ਫਿੱਟ ਹੋ ਗਿਆ। ਬਾਕੀ ਜਿਹੜੇ ਭਰਾ ਨੇ ਇਦਾਂ ਜੁਗਾੜ ਕਰਨਾ, ਲੀਵਰ ਵਗੈਰਾ ਵੀ ਵੈਲਡ ਕਰਾਉਣਾ ਪੈਂਦਾ ਇਧਰੋਂ, ਤੇ ਬਾਕੀ ਇਹਦਾ ਖਾਂਚਾ ਵਗੈਰਾ ਵੀ ਸੈਟਿੰਗ ਕਰਨੀ ਸੈਟਿੰਗ ਕਰਨੀ ਪੈਂਦੀ ਆ। ਚਲੋ ਮਿੱਤਰੋ, ਆਪਣਾ ਗੇਅਰ ਹੋ ਗਿਆ ਫਿੱਟ। ਤੇ ਸੋ ਗੇਅਰ ਫਿੱਟ ਕਰਨ ਤੋਂ ਬਾਅਦ ਆਪਾਂ ਕਰਦੇ ਹਾਂ ਅਟੈਚ ਇੱਧਰ ਹਾਂਡੀ ਦੇ ਨਾਲ। ਤੇ ਸਭ ਤੋਂ ਪਹਿਲਾਂ ਲਾਵਾਂਗੇ ਆਪਾਂ ਇੱਧਰਲਾ ਜੋੜ ਅਗਲੇ ਪਾਸੇ ਵਾਲਾ, ਤੇ ਸੋ ਉਸ ਤੋਂ ਬਾਅਦ ਕਰਾਂਗੇ ਆਪਾਂ ਬੈਕ ਵਾਲਾ ਹਿੱਸਾ ਫਿੱਟ। ਤੇ ਇੱਧਰ ਸਟੀਅਰਿੰਗ ਵਗੈਰਾ ਸਾਫ਼ ਕਰਕੇ ਤੇ ਕੱਸਦੇ ਆਪਾਂ ਗੇਅਰ ਬਾਕਸ ਦੇ ਉੱਪਰ। ਚਲੋ ਸੱਜਣੋ, ਬਾਕੀ ਟਰੈਕਟਰ ਤੇ ਆਪਾਂ ਸੀਗੇ ਬੈਠ। ਸੱਜਣੋ, ਬਾਕੀ ਟਰੈਕਟਰ ਤੇ ਗਏ ਆਪਾਂ ਬੈਠ। ਤੇ ਸਭ ਤੋਂ ਪਹਿਲਾਂ ਤੁਹਾਨੂੰ ਕੰਪਨੀ ਵਾਲਾ ਹਾਈ ਗੇਅਰ ਦਾ ਤੋਰਾ ਚੈੱਕ ਕਰਾਵਾਂਗੇ ਇਹਦਾ, ਕਿਉਂਕਿ ਇਸ ਟਰੈਕਟਰ ਦੇ ਵਿੱਚ ਜਿੱਥੇ ਤੁਹਾਡਾ ਪਹਿਲਾ ਗੇਅਰ ਪੈਂਦਾ ਉੱਥੇ ਦੂਜਾ ਗੇਅਰ ਪੈਂਦਾ, ਤੇ ਜਿੱਥੇ ਦੂਜਾ ਗੇਅਰ ਪੈਂਦਾ ਉੱਥੇ ਪਹਿਲਾ ਗੇਅਰ ਪੈਂਦਾ ਗਾ। ਕਿਉਂਕਿ ਇਹਦੇ ਟਰੈਕਟਰ ਦੇ ਵਿੱਚ ਕੰਬਾਈਨ ਤੇ ਚੱਲਣ ਕਾਰਨ ਕਰਕੇ ਬੈਕ ਦਾ ਤੋਰਾ ਵਧਾਇਆ ਵਾ। ਤੇ ਬਾਕੀ ਤੁਹਾਨੂੰ ਸਪੀਡਾਂ ਚੈੱਕ ਕਰਾਉਣਾ ਮੈਂ। ਦੇਖੋ, ਪਹਿਲੇ ਹਾਈ ਦਾ ਗੇਅਰ, ਇੱਥੇ ਦੂਜਾ ਗੇਅਰ ਪੈ ਗਿਆ ਜਿੱਥੇ ਤੁਹਾਡਾ ਪਹਿਲਾ ਗੇਅਰ ਪੈਂਦਾ ਹੁੰਦਾ, ਠੀਕ ਹੈ। ਇੱਥੇ ਦੂਜਾ ਗੇਅਰ ਆ, ਤੇ ਜਿੱਥੇ ਇਸ ਟਰੈਕਟਰ ਦਾ ਦੂਜਾ ਗੇਅਰ ਪੈਂਦਾ ਉੱਥੇ ਦਾ ਪਹਿਲਾ ਪੈਂਦਾ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਸ ਟਰੈਕਟਰ ਦੀ ਬੈਕ ਬਹੁਤ ਜ਼ਿਆਦਾ ਆ ਗਈ। ਬਾਕੀ ਤੁਹਾਨੂੰ ਬੈਕ ਤੋਰਾ ਵੀ ਵਿਖਾਉਣਾ। ਆਹ ਟਰੈਕਟਰ ਅੱਠ ਸੌ ਚੱਕਰ ਤੇ ਆ, ਸੱਤ ਸੌ ਚੱਕਰ ਤੇ ਆ। ਆਹ ਤੁਸੀਂ ਬੈਕ ਦਾ ਤੋਰਾ ਚੈੱਕ ਕਰ ਸਕਦੇ ਹੋ। ਅੱਠ ਸੌ ਛੇ ਸੌ ਚੱਕਰ ਤੇ ਕਿੰਨਾ ਭੱਜਦਾ, ਤੇ ਜੇ ਮੇਰਾ ਦੋ ਹਜ਼ਾਰ ਚੱਕਰ ਕਰਨਾ ਉਹ ਤੇ ਘੱਟੋ ਘੱਟ ਚਾਲੀ ਦੀ ਸਪੀਡ ਤੇ ਜਾਊਗਾ ਬੈਕ ਨੂੰ। ਬਾਕੀ ਤੁਹਾਨੂੰ ਲੋ ਦਾ ਵੀ ਚੈੱਕ ਕਰਾ ਦੇਣਾ ਤੋਰਾ। ਫੇਰ ਪਾ ਲਿਆ ਆਪਾਂ ਦੂਜਾ ਗੇਅਰ, ਕਿਉਂਕਿ ਇਸ ਟਰੈਕਟਰ ਦਾ ਸਪੀਡਾਂ ਵਗੈਰਾ ਸੈਟਿੰਗ ਕੀਤੀਆਂ ਹੋਈਆਂ ਗਾ ਬੈਕ ਤੋਰਾ ਵਧਾਉਣ ਦੀ ਖਾਤਰ।
ਬਾਕੀ ਤੁਹਾਨੂੰ ਲੋ ਦੇ ਵਿੱਚ ਵੀ ਚੈੱਕ ਕਰਾਉਣਾ ਤੋਰਾ ਇਹਦਾ। ਆ ਲੋ ਦੇ ਵਿੱਚ ਆ, ਲੋ ਦੇ ਵਿੱਚ ਤੋਰਾ ਇਹਦਾ। ਆਮ ਜਿੱਦਾਂ ਟਰੈਕਟਰ ਦਾ ਬੈਕ ਗੇਅਰ ਦਾ ਤੋਰਾ ਹੁੰਦਾ, ਉਹਨਾਂ ਲੋ ਦੇ ਵਿੱਚ ਤੋਰਾ ਇਹਦਾ ਆ, ਤੁਸੀਂ ਦੇਖ ਸਕਦੇ ਹੋ। ਕਹਿਣ ਦਾ ਮਤਲਬ ਮਸ਼ੀਨ ਵਗੈਰਾ ਕਿਸੇ ਨੇ ਬੈਕ ਕਰਨੀ ਹੋਵੇ ਤਾਂ ਬਹੁਤ ਛੇਤੀ ਬੈਕ ਹੋਇਆ ਕਰੂਗੀ ਚੈਨਾਂ ਵਾਲੀ, ਕਿਉਂਕਿ ਇਹ ਝੰਜਟ ਮੁਕਾਇਆ ਇਸ ਟਰੈਕਟਰ ਦੇ ਵਿੱਚ, ਕਿਉਂਕਿ ਇਸ ਟਰੈਕਟਰ ਦੇ ਵਿੱਚ ਬੈਕ ਹੋਣ ਦੀ ਬਹੁਤ ਪ੍ਰੋਬਲਮ ਰਹਿੰਦੀ ਸੀ, ਕਿਉਂਕਿ ਤੁਹਾਨੂੰ ਪਤਾ ਇਸ ਟਰੈਕਟਰ ਨੂੰ ਬੈਕ ਸਲੋ ਹੁੰਦਾ ਸੀਗਾ। ਤੇ ਲਓ ਮਿੱਤਰੋ, ਬਾਕੀ ਸਪੀਡਾਂ ਵਗੈਰਾ ਕਿਵੇਂ ਲੱਗੀਆਂ ਤੁਹਾਨੂੰ ਤੇ ਕਮੈਂਟ 'ਚ ਜ਼ਰੂਰ ਦੱਸਣਾ। ਤੇ ਜਿਹੜੇ ਜਿਹੜੇ ਭਰਾ ਦਾ ਟਰੈਕਟਰ ਦਾ ਅੱਠ ਸੌ ਪੰਜਾਹ ਦਾ ਤੋਰਾ ਘੱਟ ਆ, ਤੁਹਾਨੂੰ ਗਰਾਰੀਆਂ ਵਗੈਰਾ ਦੱਸ ਹੀ ਦਿੱਤੀਆਂ। ਇਹ ਗਰਾਰੀਆਂ ਪਾ ਕੇ ਆਪਣਾ ਬੈਕ ਦਾ ਤੋਰਾ ਵਧਾ ਸਕਦੇ ਹੋ, ਜਿਹੜੇ ਵੀਰ ਦਾ ਟਰੈਕਟਰ ਕੰਬਾਈਨ ਦੇ ਉੱਪਰ ਚੱਲਦਾ ਗਾ। ਤੇ ਚਲੋ ਸੱਜਣੋ, ਇਦਾਂ ਦੀ ਵੀਡੀਓ ਵੇਖਣ ਲਈ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਤੇ ਬਾਕੀ ਇੰਸਟਾ ਫੇਸਬੁੱਕ ਵੀ ਕਰ ਦਿਓ ਆਪਣਾ ਫੋਲੋ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ।